ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਛੋਟੀ ਜਿਹੀ ਬੱਚੀ, ਮੇਰੇ ਥੋੜ੍ਹੇ ਜਿਹੇ ਸਵਾਲ ਨੇ, ਸਵਾਲ ਥੋੜ੍ਹੇ ਥੋੜ੍ਹੇ ਪਰ ਬੜੇ ਹੀ ਕਮਾਲ ਨੇ। ਪਹਿਲਾ ਸਵਾਲ ਮੈਂ ਬਜ਼ੁਰਗਾਂ ਨੂੰ ਪਾਵਾਂਗੀ, ਦੋ ਚਾਰ ਲਾਈਨਾਂ ਵਿੱਚ ਸਵਾਲ ਨੂੰ ਮੁਕਾਵਾਂਗੀ। ਪੁੱਤ ਪੋਤਿਆਂ ਨੂੰ ਦੱਸੋ ਕੀ ਸਿਖਾਉਂਦੇ ਹੋ? ਉਂਗਲੀ ਨਾਲ ਲਾ ਕੇ ਕਦੇ ਗੁਰੂ ਘਰ ਲਿਆਉਂਦੇ ਹੋ? ਗੁਰੂ ਗ੍ਰੰਥ ਸਾਹਿਬ ਵਿੱਚ ਦੱਸੋ ਕਿੰਨੇ ਰਾਗ ਨੇ? ਦਸਾਂ ਗੁਰੂਆਂ ਦੇ ਨਾਮ ਕਿੰਨਿਆਂ ਨੂੰ ਯਾਦ ਨੇ? ਜੇ ਆਉਂਦਾ ਨਹੀਂ ਜਵਾਬ, ਜੇ ਆਉਂਦਾ ਨਹੀਂ ਜਵਾਬ, ਕਿਤੇ ਰੁੱਸ ਕੇ ਨਾ ਬਹਿਣਾ ਜੀ, ਕਵਿਤਾ ਤੋਂ ਬਾਅਦ ਮੇਰੇ ਕੋਲੋਂ ਪੁੱਛ ਲੈਣਾ ਜੀ। ਦਾਦੀਆਂ ਤੇ ਤਾਈ ਕੋਲੋਂ ਪੁੱਛਣੇ ਕੁਝ ਸਵਾਲ ਨੇ, ਪੁੱਤਰਾਂ ਦੇ ਸਿਰੋਂ ਕੱਟੇ ਕਿਉਂ ਵਾਲ ਨੇ? ਕਬਰਾਂ ਦੇ ਉੱਤੇ, ਕਬਰਾਂ ਦੇ ਉੱਤੇ ਤੁਸੀਂ ਜੋਤਾਂ ਕਿਉਂ ਜਗਾਈਆਂ ਨੇ? ਅੰਮ੍ਰਿਤ ਛਕ ਕੇ ਵੀ ਵਾਲੀਆਂ ਕਿਉਂ ਪਾਈਆਂ ਨੇ? ਗੱਲਾਂ ਮੇਰੀਆਂ ਦਾ ਤੁਸੀਂ ਬੁਰਾ ਨਾ ਮਨਾਉਣਾ ਜੀ, ਮਾਤਾ ਗੁਜਰੀ ਦੇ ਵਾਂਗ ਪੋਤੇ ਸਮਝਾਉਣਾ ਜੀ। ਦਾਦੀਆਂ ਤੋਂ ਬਾਅਦ ਹੁਣ ਵਾਰੀ ਆਈ ਮਾਵਾਂ ਦੀ, ਪੁੱਤਰਾਂ ਦੇ ਸਿਰ ਉਹ ਠੰਡੀਆਂ ਛਾਵਾਂ ਦੀ। ਤੁਸੀਂ ਦੱਸੋ ਮੂੰਹ ਤੇ ਭਰਵੱਟੇ ਕਿਉਂ ਬਣਾਏ ਨੇ? ਤੁਸੀਂ ਦੱਸੋ ਮੂੰਹ ਤੇ ਭਰਵੱਟੇ ਕਿਉਂ ਬਣਾਏ ਨੇ? ਵਿੱਚੋਂ ਵਿੱਚੋਂ ਕਈਆਂ ਨੇ ਤੇ ਬਾਲ ਵੀ ਕਟਾਏ ਨੇ। ਛੋਟੇ ਬੱਚੇ ਤੁਹਾਡੇ ਕੋਲੋਂ ਸਿੱਖਿਆ ਕੀ ਲੈਣਗੇ? ਤੁਹਾਡੇ ਵੱਲ ਵੇਖ ਉਹ ਵੀ ਨਾਈ ਅੱਗੇ ਬਹਿਣਗੇ। ਅਗਲੇ ਸਵਾਲ ਲਈ ਦੱਸੋ ਸਾਰੇ ਰੈਡੀ ਨੇ? ਇਹ ਸਵਾਲ ਉਹਨਾਂ ਲਈ ਜੋ ਬੱਚਿਆਂ ਦੇ ਡੈਡੀ ਨੇ। ਸਿਰਾਂ ਉੱਤੇ ਪੱਗਾਂ, ਸਿਰਾਂ ਉੱਤੇ ਪੱਗਾਂ, ਪਰ ਦਾੜ੍ਹੀ ਕਿਉਂ ਮੁਨਾਈਏ? ਸਿੱਖ ਤੁਸੀਂ ਹੈ ਨਹੀਂ, ਦੱਸੋ ਤੁਰ ਕੇ ਈਸਾਈਏ। ਮਾਂ ਤੋਂ ਜ਼ਿਆਦਾ ਬੱਚੇ ਬਾਪ ਤੋਂ ਨੇ ਡਰਦੇ, ਹੁਣ ਦੱਸੋ ਫਿਰ ਤੁਹਾਡੇ ਬੱਚੇ ਨਸ਼ੇ ਕਾਹਨੂੰ ਕਰਦੇ? ਅੰਤ ਵਿੱਚ ਹੁਣ ਬਸ ਵੀਰੇ ਮੇਰੇ ਰਹਿ ਗਏ ਨੇ, ਚੜ੍ਹਦੀ ਜਵਾਨੀ ਵਿੱਚ ਥੱਕ ਕੇ ਜੋ ਬਹਿ ਗਏ ਨੇ। ਉਹਨਾਂ ਦੀ ਸ਼ਹੀਦੀ ਦਾ, ਉਹਨਾਂ ਦੀ ਸ਼ਹੀਦੀ ਦਾ ਤੁਸੀਂ ਥੋੜ੍ਹਾ ਜਿਹਾ ਮੁੱਲ ਪਾ ਲਿਓ, ਸਿਰ ਉੱਤੇ ਸੋਹਣੀ ਦਸਤਾਰ ਤਾਂ ਸਜਾ ਲਿਓ। ਬਾਜਾਂ ਵਾਲੇ ਗੁਰੂ, ਬਾਜਾਂ ਵਾਲੇ ਗੁਰੂ ਸਾਨੂੰ ਆਪਣਾ ਬਣਾਇਆ ਸੀ, ਪੁੱਤ ਛੱਡ ਉਹਨਾਂ ਸਾਨੂੰ ਗਲ ਨਾਲ ਲਾਇਆ ਸੀ। ਕੀਤਾ ਇਤਬਾਰ, ਕੀਤਾ ਇਤਬਾਰ, ਵਿਸ਼ਵਾਸ ਨਾ ਜੀ ਤੋੜਿਓ, ਪੁੱਤਾਂ ਨੂੰ ਸਜਾ ਕੇ ਸਿੱਖ ਪੁੱਤ ਉਹਦੇ ਮੋੜਿਓ, ਪੁੱਤਾਂ ਨੂੰ ਸਜਾ ਕੇ ਸਿੱਖ ਪੁੱਤ ਉਹਦੇ ਮੋੜਿਓ, ਪੁੱਤਾਂ ਨੂੰ ਸਜਾ ਕੇ ਸਿੱਖ ਪੁੱਤ ਉਹਦੇ ਮੋੜਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।